ਹਾਂਜੀ, ਅਸਲਾਮ ਵਾਲੇਕੁਮ ਜੀ। ਆ ਦੇਖੋ ਜੀ, ਮੁੰਡਾ ਕੁੜੀ ਦੇ ਵਿੱਚ ਨੋਕ ਝੋਕ ਆ ਤੇ ਮੁੰਡਾ ਕਹਿੰਦਾ ਕੁੜੀ ਨੂੰ ਵੀ ਤੂੰ ਦੇਖ ਲੈ ਯਾਰ ਪਲੀਜ਼, ਮੈਂ ਤੈਨੂੰ ਹਨਾ ਵੀ ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੂੰ ਕਿਉਂ ਨਹੀਂ ਮੇਰੀ ਕਦਰ ਪਾਉਂਦੀ, ਹਨਾ? ਤੇ ਉਹ ਜਾਣੀ ਕਿ ਉਹ ਨੋਕ ਝੋਕ ਜਿਹੜੀ ਹੈ, ਕਹਿੰਦਾ ਜੇ ਤੂੰ ਨਹੀਂ ਪਾਉਣੀ ਤੇ ਫਿਰ ਤੁਰਦੀ ਬਣ। ਠੀਕ ਹੈ ਜੀ। ਤੇ ਇਹ ਹੁਣ ਤਬਲੇ ਦੇ ਬੋਲ ਦੇ ਵਿੱਚ ਤੁਹਾਨੂੰ ਸ਼ਾਹਿਦ ਸਾਹਿਬ ਦੱਸਣਗੇ। ਇਹ ਤੀਨ ਤਾਲ ਦਾ ਪੱਲਾ ਹੈ ਇਹ, ਤੇ ਤੁਸੀਂ ਗਿਣ ਸਕਦੇ ਹੋ, ਬਕਾਇਦਾ ਗਿਣਤੀ ਕਰ ਸਕਦੇ ਆ। ਤੇ ਸਟਾਈਲ ਦੇਖੋ ਜੀ, ਆਇਓ ਤਬਲੇ ਦੇ ਵਿੱਚ।
1, 2, 3, 4.
ਪਲੀਜ਼, ਪਲੀਜ਼, ਪਲੀਜ਼ ਮੇਰੀ ਗੱਲ ਸੁਣੋ। ਜਿੱਟ ਤੇ ਕਦੇ ਤੇ ਧਾ ਤਿੰਨ ਤਾ ਧਾ ਤਿੰਨ ਤਾ ਤਾ ਗੇ ਗੇ ਤੇ ਕਰਦੇ ਤੇ ਗਦੀ ਗਿਨ ਨਗ ਤੇ ਤਗ ਨਾ ਤਗੇ ਤਗ ਨਾ ਤਗੇ ਦਿਨ ਕਿਟ ਤਕ ਦਿਨ ਕਿਟ ਗਦੀ ਗਿਨ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ।
ਹਾਂਜੀ, ਅਸਲਾਮ ਵਾਲੇਕੁਮ ਜੀ। ਆ ਦੇਖੋ ਜੀ, ਮੁੰਡਾ ਕੁੜੀ ਦੇ ਵਿੱਚ ਨੋਕ ਝੋਕ ਆ ਤੇ ਮੁੰਡਾ ਕਹਿੰਦਾ ਕੁੜੀ ਨੂੰ ਵੀ ਤੂੰ ਦੇਖ ਲੈ ਯਾਰ ਪਲੀਜ਼, ਮੈਂ ਤੈਨੂੰ ਹਨਾ ਵੀ ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੂੰ ਕਿਉਂ ਨਹੀਂ ਮੇਰੀ ਕਦਰ ਪਾਉਂਦੀ, ਹਨਾ? ਤੇ ਉਹ ਜਾਣੀ ਕਿ ਉਹ ਨੋਕ ਝੋਕ ਜਿਹੜੀ ਹੈ, ਕਹਿੰਦਾ ਜੇ ਤੂੰ ਨਹੀਂ ਪਾਉਣੀ ਤੇ ਫਿਰ ਤੁਰਦੀ ਬਣ। ਠੀਕ ਹੈ ਜੀ। ਤੇ ਇਹ ਹੁਣ ਤਬਲੇ ਦੇ ਬੋਲ ਦੇ ਵਿੱਚ ਤੁਹਾਨੂੰ ਸ਼ਾਹਿਦ ਸਾਹਿਬ ਦੱਸਣਗੇ। ਇਹ ਤੀਨ ਤਾਲ ਦਾ ਪੱਲਾ ਹੈ ਇਹ, ਤੇ ਤੁਸੀਂ ਗਿਣ ਸਕਦੇ ਹੋ, ਬਕਾਇਦਾ ਗਿਣਤੀ ਕਰ ਸਕਦੇ ਆ। ਤੇ ਸਟਾਈਲ ਦੇਖੋ ਜੀ, ਆਇਓ ਤਬਲੇ ਦੇ ਵਿੱਚ।
1, 2, 3, 4.
ਪਲੀਜ਼, ਪਲੀਜ਼, ਪਲੀਜ਼ ਮੇਰੀ ਗੱਲ ਸੁਣੋ। ਜਿੱਟ ਤੇ ਕਦੇ ਤੇ ਧਾ ਤਿੰਨ ਤਾ ਧਾ ਤਿੰਨ ਤਾ ਤਾ ਗੇ ਗੇ ਤੇ ਕਰਦੇ ਤੇ ਗਦੀ ਗਿਨ ਨਗ ਤੇ ਤਗ ਨਾ ਤਗੇ ਤਗ ਨਾ ਤਗੇ ਦਿਨ ਕਿਟ ਤਕ ਦਿਨ ਕਿਟ ਗਦੀ ਗਿਨ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ।
ਹਾਂਜੀ, ਅਸਲਾਮ ਵਾਲੇਕੁਮ ਜੀ। ਆ ਦੇਖੋ ਜੀ, ਮੁੰਡਾ ਕੁੜੀ ਦੇ ਵਿੱਚ ਨੋਕ ਝੋਕ ਆ ਤੇ ਮੁੰਡਾ ਕਹਿੰਦਾ ਕੁੜੀ ਨੂੰ ਵੀ ਤੂੰ ਦੇਖ ਲੈ ਯਾਰ ਪਲੀਜ਼, ਮੈਂ ਤੈਨੂੰ ਹਨਾ ਵੀ ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੂੰ ਕਿਉਂ ਨਹੀਂ ਮੇਰੀ ਕਦਰ ਪਾਉਂਦੀ, ਹਨਾ? ਤੇ ਉਹ ਜਾਣੀ ਕਿ ਉਹ ਨੋਕ ਝੋਕ ਜਿਹੜੀ ਹੈ, ਕਹਿੰਦਾ ਜੇ ਤੂੰ ਨਹੀਂ ਪਾਉਣੀ ਤੇ ਫਿਰ ਤੁਰਦੀ ਬਣ। ਠੀਕ ਹੈ ਜੀ। ਤੇ ਇਹ ਹੁਣ ਤਬਲੇ ਦੇ ਬੋਲ ਦੇ ਵਿੱਚ ਤੁਹਾਨੂੰ ਸ਼ਾਹਿਦ ਸਾਹਿਬ ਦੱਸਣਗੇ। ਇਹ ਤੀਨ ਤਾਲ ਦਾ ਪੱਲਾ ਹੈ ਇਹ, ਤੇ ਤੁਸੀਂ ਗਿਣ ਸਕਦੇ ਹੋ, ਬਕਾਇਦਾ ਗਿਣਤੀ ਕਰ ਸਕਦੇ ਆ। ਤੇ ਸਟਾਈਲ ਦੇਖੋ ਜੀ, ਆਇਓ ਤਬਲੇ ਦੇ ਵਿੱਚ।
1, 2, 3, 4.
ਪਲੀਜ਼, ਪਲੀਜ਼, ਪਲੀਜ਼ ਮੇਰੀ ਗੱਲ ਸੁਣੋ। ਜਿੱਟ ਤੇ ਕਦੇ ਤੇ ਧਾ ਤਿੰਨ ਤਾ ਧਾ ਤਿੰਨ ਤਾ ਤਾ ਗੇ ਗੇ ਤੇ ਕਰਦੇ ਤੇ ਗਦੀ ਗਿਨ ਨਗ ਤੇ ਤਗ ਨਾ ਤਗੇ ਤਗ ਨਾ ਤਗੇ ਦਿਨ ਕਿਟ ਤਕ ਦਿਨ ਕਿਟ ਗਦੀ ਗਿਨ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ।
ਹਾਂਜੀ, ਅਸਲਾਮ ਵਾਲੇਕੁਮ ਜੀ। ਆ ਦੇਖੋ ਜੀ, ਮੁੰਡਾ ਕੁੜੀ ਦੇ ਵਿੱਚ ਨੋਕ ਝੋਕ ਆ ਤੇ ਮੁੰਡਾ ਕਹਿੰਦਾ ਕੁੜੀ ਨੂੰ ਵੀ ਤੂੰ ਦੇਖ ਲੈ ਯਾਰ ਪਲੀਜ਼, ਮੈਂ ਤੈਨੂੰ ਹਨਾ ਵੀ ਮੈਂ ਤੈਨੂੰ ਇੰਨਾ ਪਿਆਰ ਕਰਦਾ, ਤੂੰ ਕਿਉਂ ਨਹੀਂ ਮੇਰੀ ਕਦਰ ਪਾਉਂਦੀ, ਹਨਾ? ਤੇ ਉਹ ਜਾਣੀ ਕਿ ਉਹ ਨੋਕ ਝੋਕ ਜਿਹੜੀ ਹੈ, ਕਹਿੰਦਾ ਜੇ ਤੂੰ ਨਹੀਂ ਪਾਉਣੀ ਤੇ ਫਿਰ ਤੁਰਦੀ ਬਣ। ਠੀਕ ਹੈ ਜੀ। ਤੇ ਇਹ ਹੁਣ ਤਬਲੇ ਦੇ ਬੋਲ ਦੇ ਵਿੱਚ ਤੁਹਾਨੂੰ ਸ਼ਾਹਿਦ ਸਾਹਿਬ ਦੱਸਣਗੇ। ਇਹ ਤੀਨ ਤਾਲ ਦਾ ਪੱਲਾ ਹੈ ਇਹ, ਤੇ ਤੁਸੀਂ ਗਿਣ ਸਕਦੇ ਹੋ, ਬਕਾਇਦਾ ਗਿਣਤੀ ਕਰ ਸਕਦੇ ਆ। ਤੇ ਸਟਾਈਲ ਦੇਖੋ ਜੀ, ਆਇਓ ਤਬਲੇ ਦੇ ਵਿੱਚ।
1, 2, 3, 4.
ਪਲੀਜ਼, ਪਲੀਜ਼, ਪਲੀਜ਼ ਮੇਰੀ ਗੱਲ ਸੁਣੋ। ਜਿੱਟ ਤੇ ਕਦੇ ਤੇ ਧਾ ਤਿੰਨ ਤਾ ਧਾ ਤਿੰਨ ਤਾ ਤਾ ਗੇ ਗੇ ਤੇ ਕਰਦੇ ਤੇ ਗਦੀ ਗਿਨ ਨਗ ਤੇ ਤਗ ਨਾ ਤਗੇ ਤਗ ਨਾ ਤਗੇ ਦਿਨ ਕਿਟ ਤਕ ਦਿਨ ਕਿਟ ਗਦੀ ਗਿਨ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ ਤਰਗੜ ਤਕ ਦਰਗੜ ਤਕ ਦਰਗੜ ਦਾ।
ਐਂਟਰਟੇਨਮੈਂਟ ਨਾਲ ਜੁੜੀ ਹਰ ਇੱਕ ਖਬਰ ਲਈ ਸਾਡਾ Facebook page Bollywood Tadka Punjabi like ਕਰੋ, YouTube channel subscribe ਕਰੋ ਤੇ Instagram page ਨੂੰ ਫੋਲੋ ਕਰੋ।